ਸ਼ਲੋਕ ਮਹਿਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਇਹ ਪਾਵਨ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ। ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਨੇਊ ਪਾਉਣ ਦੀ ਰਸਮ ਕਰਨੀ ਚਾਹੀ ਮਾਤਾ ਪਿਤਾ ਨੇ, ਰਿਸ਼ਤੇਦਾਰ ਸੱਜਣ ਮਿੱਤਰ ਇਕੱਠੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਿਠਾ ਦਿੱਤਾ ਗਿਆ ਹੈ। ਗੁਰੂ ਪਾਤਸ਼ਾਹ ਜੀ ਬੈਠੇ ਨੇ, ਬ੍ਰਾਹਮਣ ਜਨੇਊ ਪਾਉਣ ਵਾਸਤੇ ਅੱਗੇ ਵਧਿਆ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਹੇ ਬ੍ਰਾਹਮਣ ਦੇਵਤਾ, ਇਹ ਜੋ ਆਪ ਮੈਨੂੰ ਜਨੇਊ ਪਾ ਰਹੇ ਹੋ, ਇਹ ਜਨੇਊ ਕਿਉਂ ਪਾ ਰਹੇ ਹੋ? ਜਨੇਊ ਪਾਉਣ ਦਾ ਕਾਰਨ ਕੀ ਹੈ? ਜਨੇਊ ਕਿਉਂ ਪਾਇਆ ਜਾਂਦਾ? ਤਾਂ ਬੜੇ ਖੁਸ਼ ਹੋ ਕੇ ਬ੍ਰਾਹਮਣ ਨੇ ਦੱਸਿਆ ਕਿ ਹੇ ਨਾਨਕ, ਜਨੇਊ ਇਸ ਕਰਕੇ ਪਾਇਆ ਜਾਂਦਾ ਹੈ ਕਿ ਇਸ ਦੇ ਨਾਲ ਖੱਤਰੀ ਦਾ ਧਰਮ ਰਹਿੰਦਾ ਹੈ। ਇਸ ਦੇ ਨਾਲ ਤੁਸੀਂ ਧਰਮ ਦੀ ਦੁਨੀਆ ਵਿੱਚ ਪ੍ਰਵੇਸ਼ ਹੋ ਜਾਓਗੇ। ਇਸ ਤੋਂ ਬਿਨਾਂ ਧਰਮ ਦੀ ਦੁਨੀਆ ਵਿੱਚ ਪ੍ਰਵੇਸ਼ ਨਹੀਂ ਹੋਇਆ ਜਾਂਦਾ। ਤਾਂ ਗੁਰੂ ਜੀ ਕਹਿਣ ਲੱਗੇ ਕਿ ਆਪ ਦਾ ਧੰਨਵਾਦ, ਤੁਸੀਂ ਮੈਨੂੰ ਜਨੇਊ ਪਾ ਕੇ ਤੇ ਧਰਮ ਦੀ ਦੁਨੀਆ ਵਿੱਚ ਪ੍ਰਵੇਸ਼ ਕਰਾਓਗੇ, ਪਰ ਉਸ ਤੋਂ ਪਹਿਲਾਂ ਕਿ ਮੈਂ ਜਨੇਊ ਪਾਵਾਂ, ਮੇਰਾ ਇੱਕ ਸਵਾਲ ਹੈ। ਉਹ ਸਵਾਲ ਇਹ ਹੈ ਕਿ ਹੱਕ ਪਹਿਲਾਂ ਵੱਡਿਆਂ ਦਾ ਹੁੰਦਾ ਹੈ ਜਾਂ ਛੋਟਿਆਂ ਦਾ? ਤਾਂ ਬ੍ਰਾਹਮਣ ਕਹਿਣ ਲੱਗਾ ਕਿ ਹੱਕ ਪਹਿਲਾਂ ਵੱਡਿਆਂ ਦਾ ਹੁੰਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਸਾਰਿਆਂ ਦੇ ਸਾਹਮਣੇ ਇੱਕ ਸਚਾਈ ਪੇਸ਼ ਕਰਨਾ ਚਾਹੁੰਦੇ ਸਨ, ਤਾਂ ਉਹਨਾਂ ਨੇ ਸਵਾਲ ਪੁੱਛਿਆ, ਕਹਿਣ ਲੱਗੇ ਕਿ ਹੇ ਬ੍ਰਾਹਮਣ, ਜੇ ਹੱਕ ਵੱਡਿਆਂ ਦਾ ਹੈ ਤਾਂ ਮੇਰੀ ਭੈਣ ਨਾਨਕੀ, ਜਿਸ ਨੇ ਹਾਲੇ ਤੱਕ ਜਨੇਊ ਨਹੀਂ ਪਾਇਆ, ਪਹਿਲਾਂ ਮੇਰੀ ਭੈਣ ਨਾਨਕੀ ਨੂੰ ਜਨੇਊ ਪਾਇਆ ਜਾਏ, ਫਿਰ ਮੈਂ ਜਨੇਊ ਪਾਵਾਂਗਾ, ਕਿਉਂਕਿ ਉਹਨਾਂ ਦਾ ਹੱਕ ਹੈ, ਉਹ ਮੇਰੀ ਵੱਡੀ ਭੈਣ ਹੈ ਤੇ ਮੇਰੇ ਤੋਂ ਪਹਿਲਾਂ ਉਸ ਨੂੰ ਜਨੇਊ ਪਾਇਆ ਜਾਏ। ਬ੍ਰਾਹਮਣ ਹੱਕਾ ਬੱਕਾ ਰਹਿ ਗਿਆ, ਉਸ ਦੇ ਹੱਥ ਕੰਬ ਗਏ ਤੇ ਉਹ ਕਹਿਣ ਲੱਗਾ ਕਿ ਹੇ ਨਾਨਕ, ਤੂੰ ਅਣਜਾਣ ਹੈ, ਤੂੰ ਬੱਚਾ ਹੈ, ਬੇਸਮਝ ਹੈ। ਔਰਤ ਨੂੰ ਔਰ ਸ਼ੂਦਰ ਨੂੰ ਜਨੇਊ ਪਾਉਣ ਦਾ ਅਧਿਕਾਰ ਨਹੀਂ ਹੈ। ਔਰਤ ਨੂੰ ਤੇ ਸ਼ੂਦਰ ਨੂੰ ਜਨੇਊ ਪਾਉਣ ਦਾ ਅਧਿਕਾਰ ਨਹੀਂ ਹੈ, ਇਸ ਲਈ ਨਾਨਕੀ ਨੂੰ ਜਨੇਊ ਨਹੀਂ ਪਾਇਆ ਜਾ ਸਕਦਾ। ਗੁਰੂ ਨਾਨਕ ਦੇਵ ਜੀ ਇਹ ਬਚਨ ਬ੍ਰਾਹਮਣ ਦੇ ਮੂੰਹ ਤੋਂ ਅਖਵਾਉਣਾ ਚਾਹੁੰਦੇ ਸਨ ਔਰ ਸਾਰੇ ਲੋਕਾਂ ਦੇ ਵਿੱਚ, ਜਿਸ ਕਰਕੇ ਸਾਰੀ ਦੁਨੀਆ ਨੂੰ ਇਸ ਗੱਲ ਦਾ, ਆਮ ਜਨਤਾ ਨੂੰ ਪਤਾ ਲੱਗ ਸਕੇ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਹੇ ਬ੍ਰਾਹਮਣ, ਮੇਰਾ ਮੰਨਣਾ ਹੈ ਕਿ ਸਾਰਾ ਸੰਸਾਰ ਇੱਕ ਹੈ, ਸਾਰਿਆਂ ਦੇ ਅੰਦਰ ਇੱਕ ਪ੍ਰਭੂ ਵਸਦਾ ਹੈ। ਇਸ ਲਈ ਲਿੰਗ ਭੇਦ ਕਰਕੇ, ਜਾਤ ਕਰਕੇ ਕਿਸੇ ਦੇ ਨਾਲ ਵਿਤਕਰਾ ਨਹੀਂ ਕੀਤਾ ਜਾ ਸਕਦਾ। ਲਿੰਗ ਭੇਦ ਕਰਕੇ ਜਾਂ ਜਾਤੀ ਕਰਕੇ ਕਿਸੇ ਨੂੰ ਉੱਚਾ ਔਰ ਨੀਵਾਂ ਨਹੀਂ ਸਮਝਿਆ ਜਾ ਸਕਦਾ। ਇੱਥੇ ਤਾਂ ਸਭ ਮੈਂ ਜੋਤ ਜੋਤ ਹੈ ਸੋਏ, ਸਾਰਿਆਂ ਦੇ ਅੰਦਰ ਜੋਤ ਹੈ ਔਰ ਸਾਰੇ ਰੱਬ ਦਾ ਰੂਪ ਨੇ। ਜਿਵੇਂ ਭਗਤ ਕਬੀਰ ਜੀ ਦਾ ਬਚਨ ਹੈ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਾਤ ਕਰਕੇ ਕਿਸੇ ਨੂੰ ਉੱਚਾ ਔਰ ਨੀਵਾਂ ਨਹੀਂ ਕਿਹਾ ਜਾ ਸਕਦਾ, ਲਿੰਗ ਭੇਦ ਕਰਕੇ ਨਹੀਂ ਕਿਹਾ ਜਾ ਸਕਦਾ। ਇਸ ਲਈ ਜੇ ਇਹ ਗੱਲ ਹੈ ਤਾਂ ਮੈਂ ਇਸ ਰਸਮ ਨੂੰ ਮੰਨਣ ਲਈ ਤਿਆਰ ਨਹੀਂ ਹਾਂ, ਕਿਉਂਕਿ ਔਰਤ ਕਦੀ ਵੀ ਨੀਵੀਂ ਨਹੀਂ ਹੈ, ਔਰਤ ਰੱਬ ਦਾ ਰੂਪ ਹੈ। ਭੰਡ ਨਿੰਮੀਐ ਭੰਡ ਜੰਮੀਐ ਭੰਡ ਮੰਗਣ ਵਿਆਹ, ਭੰਡੋਂ ਹੋਵੇ ਦੋਸਤੀ ਭੰਡੋਂ ਚੱਲੇ ਰਾਹ, ਭੰਡ ਮੁਆ ਭੰਡ ਭਾਲੀਐ ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਸ ਔਰਤ ਨੇ ਰਾਜਿਆਂ ਮਹਾਰਾਜਿਆਂ ਰਿਸ਼ੀਆਂ ਮੁਨੀਆਂ ਪੀਰਾਂ ਪੈਗੰਬਰਾਂ ਨੂੰ ਜਨਮ ਦਿੱਤਾ ਹੈ, ਉਸ ਔਰਤ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ। ਇਸ ਲਈ ਜਿਹੜੀ ਰਸਮ ਭੈਣ ਔਰ ਭਰਾ ਵਿੱਚ, ਇਸਤਰੀ ਔਰ ਪੁਰਸ਼ ਦੇ ਅੰਦਰ ਜਾਂ ਜਾਤ ਕਰਕੇ ਇਨਸਾਨਾਂ ਦੇ ਅੰਦਰ ਵਿਤਕਰਾ ਪੈਦਾ ਕਰਦੀ ਹੈ, ਮੈਂ ਉਹ ਜਨੇਊ ਪਾਉਣ ਲਈ ਤਿਆਰ ਨਹੀਂ ਹਾਂ। ਮੈਨੂੰ ਕੋਈ ਐਸਾ ਜਨੇਊ ਜੇ ਤੇਰੇ ਕੋਲ ਹੈ ਤਾਂ ਉਹ ਜਨੇਊ ਪਾ ਦੇ ਜੋ ਮੈਨੂੰ ਰੱਬ ਦੇ ਨਾਲ ਮਿਲਾਵੇ, ਜਿਹੜਾ ਮੇਰੇ ਅੰਦਰ ਆਤਮਿਕ ਸ਼ਾਂਤੀ ਪੈਦਾ ਕਰੇ, ਜਿਹੜਾ ਆਤਮਿਕ ਜੀਵਨ ਮੇਰੇ ਅੰਦਰ ਪੈਦਾ ਕਰੇ, ਉਹ ਜਨੇਊ ਤੇਰੇ ਕੋਲ ਹੈ ਤੇ ਪਾ। ਤਾਂ ਬ੍ਰਾਹਮਣ ਕਹਿਣ ਲੱਗਾ ਉਹ ਜਨੇਊ ਕਿਹੜਾ ਹੈ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜੇ ਪਿਆਰ ਦੇ ਨਾਲ ਸਮਝਾਇਆ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਕਿ ਹੇ ਪੰਡਿਤ, ਉਹ ਜਨੇਊ ਜਿਸ ਦੀ ਕਪਾਹ ਦਇਆ ਹੋਵੇ, ਜਿਸ ਦਾ ਸੂਤ ਸੰਤੋਖ ਦਾ ਹੋਵੇ, ਜਿਸ ਦੀਆਂ ਗੰਢਾਂ ਜੱਤ ਦੀਆਂ ਹੋਣ, ਜਿਸ ਦਾ ਵੱਟ ਉੱਚਾ ਆਚਰਨ ਹੋਵੇ। ਯਾਨੀ ਦਇਆ, ਸੰਤੋਖ, ਜਤ ਇੰਦਰੀਆਂ ਨੂੰ ਕੰਟਰੋਲ ਵਿੱਚ ਰੱਖਣਾ, ਸਤ ਉੱਚਾ ਆਚਰਨ, ਇਹ ਉਹ ਸ਼ੁਭ ਜਨੇਊ ਹੈ ਜਿਹੜਾ ਬੰਦੇ ਦੇ ਅੰਦਰ ਆਤਮਿਕ ਜੀਵਨ ਪੈਦਾ ਕਰਦਾ ਹੈ, ਜਿਹੜਾ ਬੰਦੇ ਦੇ ਅੰਦਰ ਇਨਸਾਨੀਅਤ ਪੈਦਾ ਕਰਦਾ ਹੈ। ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਇਹ ਜਿੰਦ ਦਾ ਜਨੇਊ ਹੈ, ਆਤਮਿਕ ਜੀਵਨ ਪੈਦਾ ਕਰਨ ਵਾਲਾ ਹੈ। ਜੇ ਤੇਰੇ ਕੋਲ ਇਹ ਜਨੇਊ ਹੈ ਤਾਂ ਉਹ ਜਨੇਊ ਮੇਰੇ ਗਲ ਦੇ ਅੰਦਰ ਪਾ ਦੇ। ਤਾਂ ਗੁਰੂ ਜੀ ਕਹਿੰਦੇ ਨੇ, ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ, ਨਾ ਜਾਏ। ਇਹ ਜਿਹੜਾ ਜਨੇਊ ਹੈ ਆਤਮਿਕ ਜੀਵਨ ਦੇ ਕੰਮ ਆਉਣ ਵਾਲਾ ਹੈ, ਜੋ ਗੁਣਾਂ ਦਾ ਜਨੇਊ ਗੁਰੂ ਜੀ ਦੱਸ ਰਹੇ ਨੇ ਕਿ ਇਹੋ ਜਿਹਾ ਜਨੇਊ ਨਾ ਟੁੱਟਦਾ ਹੈ, ਨਾ ਇਹਨੂੰ ਮੈਲ ਲੱਗਦੀ ਹੈ, ਨਾ ਇਹ ਸੜਦਾ ਹੈ ਔਰ ਨਾ ਹੀ ਇਹ ਕਿਤੇ ਗੁਆਚਦਾ ਹੈ, ਕਿਉਂਕਿ ਇਹ ਰੱਬੀ ਗੁਣ ਨੇ, ਬੰਦੇ ਦੇ ਹਮੇਸ਼ਾ ਨਾਲ ਨਿਭਦੇ ਨੇ ਔਰ ਇਹਦੇ ਆਤਮਿਕ ਜੀਵਨ ਨੂੰ ਤੋੜ ਨਿਭਾਉਂਦੇ ਨੇ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਹੇ ਨਾਨਕ ਆਖ ਕਿ ਉਹ ਮਨੁੱਖ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਇਹ ਜਨੇਊ ਆਪਣੇ ਗਲੇ ਵਿੱਚ ਪਾ ਲਿਆ ਹੈ, ਜੋ ਇਹਨਾਂ ਗੁਣਾਂ ਨੂੰ ਜ਼ਿੰਦਗੀ ਵਿੱਚ ਇੰਪਲੀਮੈਂਟ ਕਰ ਰਹੇ ਨੇ, ਉਹ ਅਸਲੀ ਧਰਮੀ ਨੇ ਔਰ ਉਹ ਇਨਸਾਨ ਧੰਨਤਾ ਯੋਗ ਨੇ। ਚੌਕੜ ਮੁੱਲ ਅਣਾਇਆ ਬਹਿ ਚੌਕੇ ਪਾਇਆ। ਚੌਕੜ ਦਾ ਮਤਲਬ ਚਾਰ ਕੌਡੀਆਂ ਤੋਂ, ਚੰਦ ਪੈਸਿਆਂ ਤੋਂ, ਅਣਾਇਆ ਦਾ ਮਤਲਬ ਮੰਗਵਾਇਆ। ਹੇ ਪੰਡਿਤ, ਇਹ ਜਨੇਊ ਜੋ ਤੂੰ ਪਾ ਰਿਹਾ ਹੈ, ਇਹ ਚਾਰ ਕੌਡਾਂ ਮੁੱਲ ਦੇ ਕੇ ਮੰਗਵਾ ਲਿਆ ਜਾਂਦਾ ਹੈ ਤੇ ਆਪਣੇ ਜਜਮਾਨ ਦੇ ਗਲ ਵਿੱਚ ਚੌਂਕੇ ਵਿੱਚ ਬੈਠ ਕੇ ਉਹਦੇ ਗਲ ਦੇ ਅੰਦਰ ਪਾ ਦਿੱਤਾ ਜਾਂਦਾ ਹੈ। ਆਪਣੇ ਜਜਮਾਨ ਦੇ ਚੌਂਕੇ ਵਿੱਚ ਬੈਠ ਕੇ ਉਹਦੇ ਗਲ ਵਿੱਚ ਪਾ ਦਿੱਤਾ ਜਾਂਦਾ ਹੈ।
ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ ਥੀਆ। ਇਹਨੂੰ ਸਿੱਖਾਂ ਨਹੀਂ ਪੜ੍ਹਨਾ, ਸਿੱਖਾ। ਸਿੱਖਾ ਦਾ ਮਤਲਬ ਹੈ ਇੱਥੇ ਸਿੱਖਿਆ, ਉਪਦੇਸ਼। ਚੜ੍ਹਾਈਆ ਦਾ ਮਤਲਬ ਚਾੜ੍ਹ ਦਿੱਤੀ, ਥੀਆ ਦਾ ਮਤਲਬ ਹੋ ਗਿਆ। ਜਜਮਾਨ ਦੇ ਗਲੇ ਵਿੱਚ ਜਨੇਊ ਪਾ ਕੇ ਫਿਰ ਤੂੰ ਉਹਦੇ ਕੰਨ ਵਿੱਚ ਉਪਦੇਸ਼ ਦਿੱਤਾ ਕਿ ਅੱਜ ਤੋਂ ਤੇਰਾ ਗੁਰੂ ਬ੍ਰਾਹਮਣ ਹੋ ਗਿਆ। ਉਹਦੇ ਕੰਨ ਦੇ ਅੰਦਰ ਉਪਦੇਸ਼ ਦਿੱਤਾ, ਉਹਨੂੰ ਆਪਣੇ ਵਾਲੇ ਜੋ ਕਰਮ ਕਾਂਡ ਨੇ ਉਹ ਸਮਝਾ ਦਿੱਤੇ ਤੇ ਤੂੰ ਉਸ ਦਾ ਗੁਰੂ ਹੋ ਗਿਆ। ਉਹ ਮੂਆ, ਉਹ ਝੜ ਪਿਆ, ਵੇ ਤੱਗਾ ਗਿਆ। ਉਹ ਦਾ ਮਤਲਬ ਉਹ ਜਜਮਾਨ ਜਿਸ ਦੇ ਗਲੇ ਵਿੱਚ ਸੂਤ ਦਾ ਜਨੇਊ ਪਾਇਆ ਸੀ। ਮੂਆ ਦਾ ਮਤਲਬ ਮਰ ਗਿਆ, ਝੜ ਪਿਆ ਦਾ ਮਤਲਬ ਜਨੇਊ ਝੜ ਗਿਆ, ਵੇ ਤੱਗਾ ਗਿਆ ਦਾ ਮਤਲਬ ਬਿਨਾਂ ਜਨੇਊ ਤੋਂ ਹੀ ਹੋ ਗਿਆ। ਤਾਂ ਸਮਾਂ ਪੁੱਗਣ ਤੇ ਜਦ ਉਹ ਜਜਮਾਨ ਮਰ ਗਿਆ ਤਾਂ ਉਹ ਜਨੇਊ ਉਹਦੇ ਸਰੀਰ ਤੋਂ ਢਹਿ ਪਿਆ, ਭਾਵ ਸੜ ਗਿਆ, ਡਿੱਗ ਪਿਆ, ਪਰ ਉਹ ਜਿੰਦ ਦੇ ਨਾਲ ਨਹੀਂ ਨਿਭਿਆ। ਇਸ ਵਾਸਤੇ ਉਹ ਜਜਮਾਨ ਜਿਹੜਾ ਹੈ ਜਨੇਊ ਤੋਂ ਬਿਨਾਂ ਹੀ ਸੰਸਾਰ ਤੋਂ ਚਲਾ ਗਿਆ, ਕਿਉਂਕਿ ਉਹ ਨਾਲ ਨਹੀਂ ਨਿਭਦਾ ਨਾ ਜਨੇਊ। ਮਹਿਲਾ ਪਹਿਲਾ। ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ। ਜਾਰੀਆਂ ਦਾ ਮਤਲਬ ਕਿ ਜੋ ਵਿਭਚਾਰ ਦੇ ਕਰਮ ਨੇ, ਪਰ ਇਸਤਰੀ ਪਰ ਪੁਰਸ਼ ਗਮਨ ਜੋ ਹੈ। ਮਨੁੱਖ ਲੱਖਾਂ ਚੋਰੀਆਂ ਤੇ ਲੱਖਾਂ ਜਾਰੀਆਂ, ਯਾਨੀ ਪਰ ਇਸਤਰੀ ਗਮਨ, ਪਰ ਪੁਰਖ ਗਮਨ ਕਰਦਾ ਹੈ, ਲੱਖਾਂ ਝੂਠ ਬੋਲਦਾ ਹੈ ਤੇ ਗਾਲਾਂ ਵਗੈਰਾ ਕੱਢਦਾ ਹੈ। ਲੱਖਾਂ ਚੋਰੀਆਂ ਕਰਦਾ ਹੈ, ਲੱਖਾਂ ਮਤਲਬ ਅਨੇਕਾਂ ਚੋਰੀਆਂ ਕਰਦਾ ਹੈ, ਪਰ ਇਸਤਰੀ ਗਮਨ ਕਰਦਾ ਹੈ, ਝੂਠ ਬੋਲਦਾ ਹੈ, ਗਾਲਾਂ ਆਦਿ ਕੱਢਦਾ ਹੈ, ਮੰਦਾ ਬੋਲਦਾ ਹੈ। ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨਸ ਜੀ ਨਾਲ। ਪਹਿਨਾਮੀਆਂ ਦਾ ਮਤਲਬ ਅਮਾਨਤ ਦੇ ਅੰਦਰ ਖਿਆਨਤ ਕਰਨੀ। ਕੋਈ ਚੀਜ਼ ਤੁਹਾਡੇ ਕੋਲ ਦੇ ਗਿਆ ਹੈ, ਉਹਦੇ ਵਿੱਚੋਂ ਕੱਢ ਲੈਣੀ, ਅਮਾਨਤ ਨੂੰ ਦਬਾ ਲੈਣਾ, ਇਹਨੂੰ ਕਹਿੰਦੇ ਨੇ ਪਹਿਨਾਮੀ। ਦਿਨ ਰਾਤ ਲੋਕਾਂ ਤੋਂ ਚੋਰੀ ਚੋਰੀ ਠੱਗੀਆਂ ਮਾਰਦਾ ਹੈ, ਚੋਰੀਆਂ ਕਰਦਾ ਹੈ, ਠੱਗੀਆਂ ਮਾਰਦਾ ਹੈ, ਅਮਾਨਤ ਦੇ ਅੰਦਰ ਖਿਆਨਤ ਕਰਦਾ ਹੈ। ਬੰਦਾ ਆਮ ਜੋ ਆਦਮੀ ਹੈ, ਚੋਰੀਆਂ ਕਰਦਾ ਹੈ, ਠੱਗੀਆਂ ਮਾਰਦਾ ਹੈ, ਅਮਾਨਤ ਵਿੱਚ ਖਿਆਨਤ ਕਰਦਾ ਹੈ। ਤੱਗ ਕਪਾਹੂੰ ਕੱਤੀਐ ਬਾਹਮਣ ਵੱਟੇ ਆਏ। ਤੱਗ ਦਾ ਮਤਲਬ ਧਾਗਾ, ਵੱਟੇ ਆਏ ਦਾ ਮਤਲਬ ਆ ਕੇ ਵੱਟ ਦਿੰਦਾ ਹੈ, ਜਨੇਊ ਬਣਾ ਦਿੰਦਾ ਹੈ। ਇਹ ਮਨੁੱਖ ਦੇ ਅੰਤਰ ਆਤਮੇ ਨਿਭਣ ਵਾਲਾ ਜਨੇਊ ਨਹੀਂ ਹੈ। ਗੁਰੂ ਜੀ ਕਹਿੰਦੇ ਨੇ ਕਪਾਹ ਤੋਂ ਭਾਵ ਕਪਾਹ ਲਿਆ ਕੇ ਧਾਗਾ ਕੱਤਿਆ ਜਾਂਦਾ ਹੈ, ਤੱਗ ਕਪਾਹੋਂ ਕੱਤੀਐ, ਕਪਾਹ ਲਿਆ ਕੇ ਧਾਗਾ ਕੱਤਿਆ ਜਾਂਦਾ ਹੈ ਤੇ ਬ੍ਰਾਹਮਣ ਜਜ਼ਮਾਨ ਦੇ ਘਰ ਆ ਕੇ ਉਸ ਧਾਗੇ ਨੂੰ ਵੱਟ ਦਿੰਦਾ ਹੈ, ਯਾਨੀ ਉਹਨੂੰ ਵੱਟ ਦੇ ਕੇ ਜਨੇਊ ਬਣਾ ਦਿੰਦਾ ਹੈ। ਕੋਹ ਬੱਕਰਾ ਰਿੰਨ ਖਾਇਆ ਸਭ ਕੋ ਆਖੇ ਪਾਏ। ਕੋਹ ਦਾ ਮਤਲਬ ਵੱਢ ਕੇ, ਰਿੰਨ ਦਾ ਮਤਲਬ ਰਿੰਨ ਕੇ, ਸਭ ਕੋ ਦਾ ਮਤਲਬ ਹਰੇਕ ਜੀਵ, ਪਰਿਵਾਰ ਦਾ ਹਰੇਕ ਪ੍ਰਾਣੀ, ਪਾਏ ਦਾ ਮਤਲਬ ਪਾ ਲਿਆ ਹੈ।
ਤਾਂ ਘਰ ਆਏ ਹੋਏ ਸਾਰੇ ਅੰਗ ਸਾਕਾਂ ਨੂੰ ਬੱਕਰਾ ਮਾਰ ਕੇ ਤੇ ਰਿੰਨ੍ਹ ਕੇ ਖੁਆਇਆ ਜਾਂਦਾ ਹੈ, ਕਿਉਂਕਿ ਰਸਮ ਸੀ, ਲੋਕ ਮੀਟ ਵਗੈਰਾ ਖਾਂਦੇ ਸੀ, ਤਾਂ ਬੱਕਰਾ ਮਾਰ ਕੇ, ਵੱਢ ਕੇ ਉਹਦਾ ਮਾਸ ਬਣਾ ਕੇ ਰਿਸ਼ਤੇਦਾਰਾਂ ਨੂੰ ਖੁਆਇਆ ਜਾਂਦਾ ਹੈ। ਸਭ ਕੋ ਆਖੈ ਪਾਏ ਦਾ ਮਤਲਬ ਹਰੇਕ ਪ੍ਰਾਣੀ ਆਖਦਾ ਹੈ ਕਿ ਜਨੇਊ ਪਾਇਆ ਗਿਆ ਹੈ, ਜਨੇਊ ਪਾਇਆ ਗਿਆ ਹੈ, ਕਿ ਜਨੇਊ ਪੈ ਗਿਆ, ਬੰਦਾ ਜਿਹੜਾ ਹੈ ਬੱਚਾ ਹੈ ਜਨੇਊ ਦਾ ਧਾਰਨੀ ਹੋ ਗਿਆ, ਇਹ ਉਦੋਂ ਰਸਮ ਨਿਭਾ ਦਿੱਤੀ ਜਾਂਦੀ ਹੈ। ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਐ ਹੋਰ। ਪਰ ਜਦੋਂ ਇਹ ਜਨੇਊ ਪੁਰਾਣਾ ਹੋ ਜਾਂਦਾ ਹੈ ਤਾਂ ਇਸ ਜਨੇਊ ਨੂੰ ਉਤਾਰ ਕੇ ਸੁੱਟ ਦਿੱਤਾ ਜਾਂਦਾ ਹੈ ਤੇ ਉਹਦੀ ਜਗ੍ਹਾ ਤੇ ਦੂਜਾ ਜਨੇਊ ਪਾ ਲਿਆ ਜਾਂਦਾ ਹੈ। ਨਾਨਕ ਤਗ ਨਾ ਟੁੱਟਈ ਜੇ ਤਗ ਹੋਵੇ ਜੋਰ। ਤਗ ਦਾ ਮਤਲਬ ਤਗ ਵਿੱਚ, ਧਾਗੇ ਵਿੱਚ, ਜਨੇਊ ਵਿੱਚ। ਤਾਂ ਗੁਰੂ ਜੀ ਕਹਿੰਦੇ ਨੇ ਜੇ ਧਾਗੇ ਵਿੱਚ ਜ਼ੋਰ ਹੋਵੇ, ਭਾਵ ਜੋ ਆਤਮਿਕ ਜੀਵਨ ਦੇ ਕੰਮ ਆਉਣ ਵਾਲਾ ਜਨੇਊ ਹੋਵੇ, ਤਾਂ ਉਹ ਧਾਗਾ ਟੁੱਟਦਾ ਨਹੀਂ, ਉਹ ਜਨੇਊ ਟੁੱਟਦਾ ਨਹੀਂ, ਇਹ ਜਨੇਊ ਟੁੱਟ ਜਾਂਦਾ ਹੈ। ਜੋ ਸਤ ਸੰਤੋਖ ਦਇਆ ਧਰਮ ਜਾਂ ਦਇਆ ਕਪਾਹ ਸੰਤੋਖ ਸੂਤ ਗੁਣਾਂ ਵਾਲਾ ਜਨੇਊ ਦੱਸਿਆ ਹੈ, ਉਹ ਜਨੇਊ ਕਦੇ ਟੁੱਟਦਾ ਨਹੀਂ, ਕਿਉਂਕਿ ਉਹਦੇ ਵਿੱਚ ਜ਼ੋਰ ਹੈ, ਉਹ ਗੁਣ ਕਦੇ ਖਤਮ ਨਹੀਂ ਹੁੰਦੇ। ਮਹਿਲਾ ਪਹਿਲਾ। ਨਾਏ ਮੰਨਿਆ ਪਤ ਊਪਜੈ ਸਾਲਾਹੀ ਸੱਚ ਸੂਤ। ਨਾਏ ਮੰਨਿਆ ਦਾ ਮਤਲਬ ਜੇ ਪ੍ਰਭੂ ਦੀ ਸਿਫਤ ਸਲਾਹ ਕੀਤੀ ਜਾਏ, ਜੇ ਪ੍ਰਭੂ ਦੇ ਗੁਣਾਂ ਨੂੰ ਆਪਣੇ ਹਿਰਦੇ ਦੇ ਅੰਦਰ ਦ੍ਰਿੜ ਕਰ ਲਈਏ। ਪਤ ਦਾ ਮਤਲਬ ਇੱਜ਼ਤ, ਆਦਰ, ਸਾਲਾਹੀ ਦਾ ਮਤਲਬ ਸਲਾਹੀ, ਪ੍ਰਭੂ ਦੀ ਵਡਿਆਈ ਕਰਨੀ, ਸੱਚ ਦਾ ਮਤਲਬ ਸਦਾ ਕਾਇਮ ਰਹਿਣ ਵਾਲਾ। ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਰੱਬ ਦੀ ਦਰਗਾਹ ਦੇ ਅੰਦਰ ਤਦੋਂ ਆਦਰ ਮਿਲਦਾ ਹੈ, ਨਾਏ ਮੰਨਿਆ ਪਤ ਉਪਜੈ, ਜੇ ਪ੍ਰਭੂ ਦੀ ਸਿਫਤ ਸਲਾਹ ਕੀਤੀ ਜਾਏ, ਯਾਨੀ ਰੱਬੀ ਗੁਣਾਂ ਨੂੰ ਜੇ ਇੰਪਲੀਮੈਂਟ ਕੀਤਾ ਜਾਏ ਤਾਂ ਜਿਹੜੀ ਹੈ ਪਤ ਪੈਦਾ ਹੁੰਦੀ ਹੈ, ਯਾਨੀ ਇੱਜ਼ਤ ਮਿਲਦੀ ਹੈ, ਤਾਂ ਆਦਰ ਮਿਲਦਾ ਹੈ ਜੇ ਰੱਬ ਦੀ ਸਿਫਤ ਸਲਾਹ ਹਿਰਦੇ ਦੇ ਅੰਦਰ ਦ੍ਰਿੜ ਕਰ ਲਈ ਜਾਏ। ਰੱਬ ਦੀ ਸਿਫਤ ਸਲਾਹ ਕਰਨੀ ਹੀ ਸੱਚਾ ਸੁੱਚਾ ਜਨੇਊ ਹੈ। ਸਾਲਾਹੀ ਸੱਚ ਸੂਤ ਦਾ ਮਤਲਬ ਪ੍ਰਭੂ ਦੀ ਸਿਫਤ ਸਲਾਹ ਕਰਨੀ, ਰੱਬੀ ਗੁਣਾਂ ਨੂੰ ਇੰਪਲੀਮੈਂਟ ਕਰਨਾ, ਇਹੀ ਸੱਚਾ ਜਨੇਊ ਹੈ ਜੋ ਪ੍ਰਭੂ ਤੱਕ ਪਹੁੰਚਾਉਂਦਾ ਹੈ। ਦਰਗਾਹ ਅੰਦਰ ਪਾਈਐ ਤਗ ਨਾ ਟੂਟਸ ਪੂਤ। ਪੂਤ ਦਾ ਮਤਲਬ ਪਵਿੱਤਰ ਸੁੱਚਾ, ਤਗ ਦਾ ਮਤਲਬ ਜਨੇਊ, ਨਾ ਟੂਟਸ ਦਾ ਮਤਲਬ ਨਹੀਂ ਟੁੱਟੇਗਾ। ਤਾਂ ਗੁਰੂ ਜੀ ਕਹਿੰਦੇ ਨੇ ਇਹ ਸੁੱਚਾ ਜਨੇਊ ਧਾਰਨ ਕੀਤਿਆਂ ਦਰਗਾਹ ਵਿੱਚ ਮਾਣ ਮਿਲਦਾ ਹੈ। ਦਰਗਾਹ ਅੰਦਰ ਪਾਈਐ, ਯਾਨੀ ਜੇ ਗੁਣਾਂ ਦਾ ਜਨੇਊ ਪਾਇਆ ਜਾਏ, ਰੱਬੀ ਗੁਣਾਂ ਨੂੰ ਇੰਪਲੀਮੈਂਟ ਕੀਤਾ ਜਾਏ, ਤਾਂ ਰੱਬੀ ਦਰਗਾਹ ਦੇ ਅੰਦਰ ਮਾਣ ਮਿਲਦਾ ਹੈ। ਤੇ ਇਹ ਜੋ ਗੁਣਾਂ ਵਾਲਾ ਜੀਵਨ ਹੈ, ਜੋ ਗੁਣਾਂ ਵਾਲਾ ਜੋ ਜਨੇਊ ਹੈ, ਇਹ ਕਦੇ ਟੁੱਟਦਾ ਵੀ ਨਹੀਂ ਔਰ ਇਹ ਪਵਿੱਤਰ ਹੈ। ਮਹਿਲਾ ਪਹਿਲਾ। ਤਗ ਨਾ ਇੰਦਰੀ ਤਗ ਨਾ ਨਾਰੀ। ਇਸ ਪੰਕਤੀ ਦੇ ਅਰਥ ਵਿਦਵਾਨ ਪੁਰਸ਼ਾਂ ਨੇ ਦੋ ਤਰੀਕਿਆਂ ਦੇ ਨਾਲ ਕੀਤੇ ਨੇ, ਥੋੜਾ ਸ਼ਬਦਾਵਲੀ ਦੇ ਵਿੱਚ ਫਰਕ ਹੈ। ਮਰਦ ਤੇ ਇਸਤਰੀ ਦੇ ਵਿਸ਼ੇ ਅੰਗਾਂ ਲਈ ਕੋਈ ਧਾਗਾ ਨਹੀਂ ਹੈ, ਇੱਕ ਤਾਂ ਇਹ ਕੀਤਾ ਹੈ।
ਦੂਜਾ ਇਹਦਾ ਅਰਥ ਕੀਤਾ ਹੈ ਕਿ ਗਿਆਨ, ਇਹ ਇੰਦਰੀਆਂ, ਜਿਹੜੇ ਗਿਆਨ ਇੰਦਰੇ ਨੇ, ਉਹਨਾਂ ਨੂੰ ਕੋਈ ਧਾਗਾ ਜਨੇਊ ਨਹੀਂ ਤੇ ਇਸਤਰੀ ਵਾਸਤੇ ਕੋਈ ਧਾਗਾ ਨਹੀਂ ਹੈ। ਪ੍ਰੋਫੈਸਰ ਸਾਹਿਬ ਸਿੰਘ ਜੀ ਇਸ ਦਾ ਅਰਥ ਕਰਦੇ ਨੇ ਕਿ ਪੰਡਤ ਨੇ ਆਪਣੇ ਇੰਦਰੀਆਂ ਤੇ ਨਾੜੀਆਂ ਨੂੰ ਇਹੋ ਜਿਹਾ ਜਨੇਊ ਨਹੀਂ ਪਾਇਆ ਕਿ ਇੰਦਰੇ ਵਿਕਾਰਾਂ ਵੱਲ ਨਾ ਜਾਣ। ਤਾਂ ਇਹਦਾ ਜਿਹੜਾ ਅਸਲ ਮੀਨਿੰਗ ਹੈ ਤਗ ਨਾ ਇੰਦਰੀ, ਕਿ ਇਨਸਾਨ ਨੇ ਆਪਣੇ ਗਿਆਨ ਇੰਦਰੀਆਂ ਨੂੰ ਵੀ ਜਨੇਊ ਨਹੀਂ ਪਾਇਆ। ਤਗ ਨਾ ਨਾਰੀ, ਤੇ ਜੋ ਔਰਤ ਹੈ ਉਹਦੇ ਵਾਸਤੇ ਤਾਂ ਜਨੇਊ ਲਾਗੂ ਹੀ ਨਹੀਂ ਨਾ ਹੁੰਦਾ। ਔਰਤ ਨੂੰ ਜਨੇਊ ਪਾਉਣ ਦਾ ਅਧਿਕਾਰ ਹੀ ਨਹੀਂ ਹੈ। ਭਲਕੇ ਥੁੱਕ ਪਵੇ ਨਿਤ ਦਾੜੀ, ਤਾਂ ਜਿਹਨੇ ਐਸਾ ਜਨੇਊ ਨਹੀਂ ਪਾਇਆ, ਗੁਣਾਂ ਦਾ ਜੋ ਧਾਰਨੀ ਨਹੀਂ ਹੋਇਆ, ਥੁੱਕ ਪਵੇ ਨਿਤ ਦਾੜੀ ਦਾ ਮਤਲਬ ਨਿਤ ਹੀ ਉਹਦੀ ਦਾੜੀ ਵਿੱਚ ਥੁੱਕ ਪੈਂਦਾ, ਤੇ ਇਹਦਾ ਮਤਲਬ ਇਹ ਨਹੀਂ ਕਿ ਉਹਦੀ ਦਾੜੀ ਵਿੱਚ ਕੋਈ ਥੁੱਕਦਾ ਹੈ। ਥੁੱਕਣ ਦਾ ਮਤਲਬ ਹੁੰਦਾ ਹੈ ਕਿ ਉਹਦੀ ਇਨਸਲਟ ਹੁੰਦੀ ਹੈ, ਉਹਨੂੰ ਕਿਤੇ ਮਾਣ ਨਹੀਂ ਮਿਲਦਾ। ਹਰ ਰੋਜ਼ ਉਸ ਇਨਸਾਨ ਦੀ ਬੇਇੱਜ਼ਤੀ ਹੁੰਦੀ ਹੈ, ਉਹਦੀ ਇਨਸਲਟ ਹੁੰਦੀ ਹੈ, ਨਮੋਸ਼ੀ ਦਾ ਮੂੰਹ ਉਹਨੂੰ ਵੇਖਣਾ ਪੈਂਦਾ ਹੈ, ਜਿਹਨੇ ਸ਼ੁਭ ਗੁਣਾਂ ਦਾ ਜਨੇਊ ਨਹੀਂ ਪਾਇਆ। ਜੋ ਸ਼ੁਭ ਗੁਣਾਂ ਦਾ ਧਾਰਨੀ ਨਹੀਂ ਹੈ ਤੇ ਬਾਕੀ ਦੇ ਧਾਰਮਿਕ ਪਹਿਨਾਵੇ ਪਹਿਨੀ ਫਿਰਦਾ ਹੈ, ਵਿਕਾਰ ਕਮਾਉਂਦਾ ਹੈ, ਤਾਂ ਐਸੇ ਇਨਸਾਨ ਨੂੰ ਨਮੋਸ਼ੀ ਦਾ ਮੂੰਹ ਵੇਖਣਾ ਪੈਂਦਾ ਹੈ, ਉਹਦੀ ਇਨਸਲਟ ਹੁੰਦੀ ਹੈ। ਤਗ ਨਾ ਪੈਰੀਂ, ਤਗ ਨਾ ਹੱਥੀਂ, ਇਨਸਾਨ ਨੇ ਆਪਣੇ ਪੈਰਾਂ ਨੂੰ ਜਨੇਊ ਨਹੀਂ ਪਾਇਆ, ਭਾਵ ਪੈਰਾਂ ਦੇ ਉੱਤੇ ਕੋਈ ਬੰਧਨ ਨਹੀਂ ਲਗਾਇਆ ਹੋਇਆ ਕਿ ਪੈਰ ਵਿਕਾਰਾਂ ਵੱਲ ਨਾ ਜਾਣ, ਸ਼ਰਾਬ ਦੇ ਠੇਕਿਆਂ ਵੱਲ, ਨਸ਼ੇ ਵੱਲ, ਵਿਭਚਾਰ ਦੇ ਅੱਡਿਆਂ ਵੱਲ ਜਾਂ ਮਾੜੇ ਕਰਮ ਕਰਨ ਵੱਲ ਪੈਰ ਨਾ ਜਾਣ, ਬੰਦੇ ਨੇ ਇਹਨੂੰ ਨਹੀਂ ਰੋਕਿਆ। ਤਗ ਨਾ ਹੱਥੀਂ, ਆਪਣੇ ਜਿਹੜੇ ਹੱਥ ਨੇ ਇਹਨਾਂ ਨੂੰ ਕੋਈ ਜਨੇਊ ਨਹੀਂ ਪਾਇਆ, ਭਾਵ ਕਿ ਆਪਣੇ ਹੱਥਾਂ ਨੂੰ ਰਿਸ਼ਵਤਖੋਰੀ, ਚੋਰ ਬਜ਼ਾਰੀ, ਮਾੜੇ ਕਰਮ ਕਰਨ ਤੋਂ ਨਹੀਂ ਰੋਕਿਆ। ਤਗ ਨਾ ਜਿਹਵਾ, ਤਗ ਨਾ ਅੱਖੀਂ, ਇਹਦੇ ਜਨੇਊ ਜਿਹੜਾ ਹੈ ਜੀਭ ਨੂੰ ਨਹੀਂ ਪਾਇਆ ਹੋਇਆ, ਭਾਵ ਕਿ ਜ਼ਬਾਨ ਨੂੰ ਮੰਦੇ ਕਰਮ, ਮੰਦੇ ਬੋਲ ਬੋਲਣ ਤੋਂ, ਨਿੰਦਾ ਚੁਗਲੀ ਕਰਨ ਤੋਂ, ਨੈਗੇਟਿਵ ਬੋਲਣ ਤੋਂ ਬੰਦੇ ਨੇ ਰੋਕ ਨਹੀਂ ਲਾਈ ਹੋਈ। ਤਗ ਨਾ ਅੱਖੀਂ, ਨਾ ਹੀ ਆਪਣੀਆਂ ਅੱਖਾਂ ਨੂੰ ਜਨੇਊ ਪਾਇਆ ਹੈ, ਭਾਵ ਕਿ ਅੱਖਾਂ ਜਿਹੜੀਆਂ ਨੇ ਵਿਸ਼ੇ ਵਿਕਾਰਾਂ ਦੇ ਨਾਲ ਪਰਾਈ ਔਰਤ ਨੂੰ, ਪਰਾਏ ਧਨ ਨੂੰ ਤੱਕਦੀਆਂ ਨੇ, ਤਾਂ ਅੱਖਾਂ ਦੇ ਉੱਤੇ ਕੋਈ ਬੈਨ ਨਹੀਂ ਲਗਾਇਆ ਹੋਇਆ, ਵੈਸੇ ਬੰਦਾ ਜਨੇਊ ਪਾ ਕੇ ਫਿਰਦਾ ਹੈ। ਵੇ ਤੱਗਾ ਆਪੇ ਵੱਤੈ, ਤਾਂ ਗੁਰੂ ਜੀ ਕਹਿੰਦੇ ਨੇ ਆਪ ਤਾਂ ਇਸ ਜਨੇਊ ਤੋਂ ਵਾਂਝਾ ਹੋ ਕੇ ਭਟਕਦਾ ਹੈ। ਅੱਖਾਂ ਪਰਤਰੇ ਪਰਤਨ ਰੂਪ ਨੂੰ ਵੇਖ ਰਹੀਆਂ ਨੇ, ਕੰਨਾਂ ਨਾਲ ਬੰਦਾ ਨਿੰਦਾ ਸੁਣ ਰਿਹਾ ਹੈ, ਜ਼ਬਾਨ ਨਾਲ ਮਾੜਾ ਬੋਲ ਰਿਹਾ ਹੈ, ਹੱਥਾਂ ਨਾਲ ਪਰਾਏ ਹੱਕ ਖਾ ਰਿਹਾ ਹੈ, ਪੈਰਾਂ ਨਾਲ ਮਾੜੇ ਪਾਸੇ ਜਾ ਰਿਹਾ ਹੈ, ਮਨ ਕਰਕੇ ਮਾੜਾ ਸੋਚ ਰਿਹਾ ਹੈ। ਇਹਨਾਂ ਚੀਜ਼ਾਂ ਨੂੰ ਜਨੇਊ ਨਹੀਂ ਪਾਇਆ, ਆਪ ਤਾਂ ਜਨੇਊ ਤੋਂ ਬਿਨਾਂ ਫਿਰਦਾ ਹੈ। ਵੇ ਤੱਗਾ ਆਪੇ ਵੱਤੈ, ਵੱਤੇ ਦਾ ਮਤਲਬ ਭੌਂਦਾ ਫਿਰਦਾ ਹੈ, ਆਪ ਤਾਂ ਇਹੋ ਜਿਹੇ ਜਨੇਊ ਤੋਂ ਵਾਂਝਾ ਫਿਰਦਾ ਹੈ। ਵੱਟ ਧਾਗੇ ਅਵਰਾਂ ਕੱਤੈ, ਤੇ ਕਪਾਹ ਦੇ ਧਾਗੇ ਵੱਟ ਕੇ ਦੂਜਿਆਂ ਨੂੰ ਪਾਉਂਦਾ ਫਿਰਦਾ ਹੈ। ਤਾਂ ਇਹੋ ਜਿਹੇ ਜਨੇਊ ਦਾ, ਇਹੋ ਜਿਹੇ ਕਰਮਕਾਂਡ ਦਾ ਕੁਝ ਫਾਇਦਾ ਨਹੀਂ ਹੈ। ਭਾਵ ਕਿ ਜੇ ਤੂੰ ਆਪ ਇਹਨਾਂ ਗੁਣਾਂ ਦੇ ਉੱਤੇ ਅਮਲ ਨਹੀਂ ਕਰਦਾ, ਤੂੰ ਜਾਤੀਵਾਦ ਨੂੰ ਮੰਨਦਾ ਹੈ, ਇਸਤਰੀ ਪੁਰਸ਼ ਵਿੱਚ ਫਰਕ ਪਾਉਂਦਾ ਹੈ, ਤੇਰੀ ਵਿਕਾਰੀ ਜ਼ਿੰਦਗੀ ਹੈ, ਤੇ ਦੂਜਿਆਂ ਨੂੰ ਤੂੰ ਜਨੇਊ ਪਾਵੇਂ ਤਾਂ ਉਹਦਾ ਕੁਝ ਲਾਭ ਨਹੀਂ ਹੈ।
ਲੈ ਭਾੜ ਕਰੇ ਵਿਆਹ, ਭਾੜ ਦਾ ਮਤਲਬ ਭਾੜਾ ਲੈ ਕੇ, ਮਜ਼ਦੂਰੀ ਲੈ ਕੇ, ਦਕਸ਼ਨਾ ਲੈ ਕੇ, ਆਪਣੇ ਹੀ ਜਜਮਾਨਾਂ ਦੀਆਂ ਧੀਆਂ ਦੇ ਵਿਆਹ ਦਕਸ਼ਨਾ ਲੈ ਕੇ ਕਰਦਾ ਹੈ। ਆਮ ਇੱਕ ਧਾਰਨਾ ਰਹੀ ਹੈ ਨਾ, ਅੱਜ ਵੀ ਹੈ ਕਿ ਲੋਕ ਧੀ ਦਾ ਧਨ ਜਿਹੜਾ ਖਾਣਾ ਹੈ ਉਹ ਮਾੜਾ ਹੈ। ਧੀ ਦਾ ਧਨ ਖਾਣਾ, ਧੀ ਦਾ ਪੈਸਾ ਖਾਣਾ, ਪੈਸਾ ਲੈ ਕੇ ਵਿਆਹ ਆਦਿ ਕਰਨਾ, ਇਹ ਗਲਤ ਹੈ। ਤੇ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਗੁਰੂ ਜੀ ਨੇ ਬਚਨ ਕੀਤਾ ਹੈ ਕਿ ਹੇ ਬ੍ਰਾਹਮਣ, ਤੂੰ ਇਹ ਗੱਲ ਕਹਿੰਦਾ ਹੈ ਕਿ ਧੀ ਦਾ ਧਨ ਨਹੀਂ ਖਾਣਾ, ਲੇਕਿਨ ਆਪ ਤੂੰ ਖਾ ਰਿਹਾ ਹੈ। ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਏਤ ਧਾਨ ਖਾਧੈ ਤੇਰਾ ਜਨਮ ਖਇਆ। ਜੋ ਜਜਮਾਨ ਦੀ ਬੇਟੀ ਹੈ, ਤੇਰੀ ਵੀ ਤਾਂ ਬੇਟੀ ਹੈ, ਪਰ ਜਜਮਾਨ ਦੀ ਬੇਟੀ ਦਾ ਵਿਆਹ ਤੂੰ ਪੈਸੇ ਲੈ ਕੇ ਕਰ ਰਿਹਾ ਹੈ, ਤਾਂ ਇਸ ਧਨ ਖਾਣ ਦੇ ਨਾਲ ਤੇ ਤੇਰਾ ਜੀਵਨ ਖਤਮ ਹੋ ਜਾਏਗਾ। ਗੱਲ ਕੇਵਲ ਬ੍ਰਾਹਮਣ ਦੀ ਹੀ ਨਹੀਂ ਹੈ, ਬ੍ਰਾਹਮਣ ਤਾਂ ਇਹ ਕੰਮ ਕਰ ਰਿਹਾ, ਉਹਦਾ ਨਾਮ ਲੈ ਕੇ ਤੇ ਗੱਲ ਕਹੀ ਹੀ ਜਾ ਰਹੀ ਹੈ। ਇਹ ਦੂਜੇ ਧਰਮ ਪ੍ਰਚਾਰਕਾਂ ਤੇ ਵੀ ਲਾਗੂ ਹੁੰਦੀ ਹੈ, ਉਹ ਚਾਹੇ ਕਿਸੇ ਵੀ ਧਰਮ ਦਾ ਪ੍ਰਚਾਰਕ ਹੈ। ਹੁਣ ਦੇਖੋ, ਜਦੋਂ ਗੱਲ ਸਾਡੇ ਵੱਲ ਆਏਗੀ ਤਾਂ ਸਾਨੂੰ ਗੁੱਸਾ ਲੱਗੇਗਾ। ਹੁਣ ਆਨੰਦ ਕਾਰਜ ਦੇ ਪੈਸੇ ਤੇ ਅਸੀਂ ਵੀ ਪੈਸੇ ਲੈ ਕੇ ਆਨੰਦ ਕਾਰਜ ਆਦਿ ਕਰਾ ਰਹੇ ਹਾਂ ਨਾ, ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਜੋ ਪੁਜਾਰੀ ਹੈ ਉਹਦਾ ਕਹਿੰਦਾ ਕੁਛ ਹੋਰ ਹੈ, ਕਰਦਾ ਉਹ ਕੁਛ ਹੋਰ ਹੈ। ਤੇ ਇਹ ਬ੍ਰਾਹਮਣ ਤੂੰ ਭਾੜਾ ਲੈ ਕੇ ਤੇ ਵਿਆਹ ਆਦਿ ਕਰਦਾ ਹੈ ਔਰ ਦੂਜਿਆਂ ਨੂੰ ਤੂੰ ਦੂਜਾ ਉਪਦੇਸ਼ ਕਰਦਾ ਹੈ। ਕੱਢ ਕਾਗਲ ਦੱਸੇ ਰਾਹ। ਗੁਰੂ ਜੀ ਕਹਿੰਦੇ ਨੇ ਬ੍ਰਾਹਮਣ ਪੱਤਰੀ ਸੋਧ ਕੇ ਲੋਕਾਂ ਨੂੰ ਰਾਹ ਦੱਸਦਾ ਹੈ ਕਿ ਇਹ ਦਿਨ ਸ਼ੁਭ ਹੈ, ਇਹ ਦਿਨ ਅਸ਼ੁਭ ਹੈ, ਫਲਾਂ ਬੰਦਾ ਮੰਗਲੀਕ ਹੈ। ਇਹੋ ਜਿਹੇ ਅੰਧ ਵਿਸ਼ਵਾਸ ਅੱਜ ਦੀ ਦੁਨੀਆ ਵਿੱਚ ਵੀ ਵੇਖੇ ਜਾ ਸਕਦੇ ਨੇ। ਸੁਣ ਵੇਖੋ ਲੋਕਾ ਇਹ ਵਿਡਾਣ, ਇਹਨੂੰ ਲੋਕਾਂ ਨਹੀਂ ਪੜ੍ਹਨਾ, ਲੋਕਾ ਪੜ੍ਹਨਾ ਹੈ। ਲੋਕਾ ਦਾ ਮਤਲਬ ਹੇ ਲੋਕੋ। ਸੁਣ ਵੇਖੋ ਲੋਕਾ ਇਹ ਵਿਡਾਣ, ਵਿਡਾਣ ਦਾ ਮਤਲਬ ਅਚਰਜ, ਕੌਤਕ, ਹੈਰਾਨ ਕਰ ਦੇਣ ਵਾਲੀ ਗੱਲ, ਪੁੱਠਾ ਜਿਹਾ ਤਮਾਸ਼ਾ। ਹੇ ਲੋਕੋ ਵੇਖੋ, ਇਹ ਅਚਰਜ ਤਮਾਸ਼ਾ ਹੈ। ਮਨ ਅੰਧਾ ਨਾਉ ਸੁਜਾਨ, ਆਪ ਤਾਂ ਇਹ ਮਨ ਕਰਕੇ ਅੰਨ੍ਹਾ ਹੈ, ਅਗਿਆਨੀ ਹੈ, ਬੇਸਮਝ ਹੈ, ਪਰ ਆਪਣਾ ਨਾਮ ਇਹਨੇ ਸਿਆਣਾ ਵਿਦਵਾਨ ਰਖਵਾਇਆ ਹੋਇਆ ਹੈ। ਪੌੜੀ। ਸਾਹਿਬ ਹੋਏ ਦਇਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਇਸੀ। ਇਹਨੂੰ ਸਾਈਂ ਨਹੀਂ ਬੋਲਣਾ, ਸਾਈਂ ਦਾ ਮਤਲਬ ਹੁੰਦਾ ਹੈ ਮਾਲਕ ਜਾਂ ਰੱਬ, ਇਹਨੂੰ ਬੋਲਣਾ ਹੈ ਸਾਈ। ਸਾਈ ਦਾ ਮਤਲਬ ਉਹ ਕੰਮ, ਸਾਈ ਕਾਰ ਦਾ ਮਤਲਬ ਉਹ ਕੰਮ। ਸਾਹਿਬ ਹੋਏ ਦਇਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਇਸੀ। ਜਿਸ ਸੇਵਕ ਉੱਤੇ ਪ੍ਰਭੂ ਮਾਲਕ ਦਇਆਵਾਨ ਹੋ ਜਾਏ, ਮਿਹਰ ਕਰੇ, ਬਖਸ਼ਿਸ਼ ਕਰੇ, ਜੋ ਰੱਬ ਦਾ ਸੇਵਕ ਰੱਬ ਦੀ ਰਹਿਮਤ ਦਾ ਪਾਤਰ ਬਣ ਜਾਏ, ਤਾਂ ਪ੍ਰਭੂ ਉਹਦੇ ਪਾਸੋਂ ਉਹ ਕੰਮ ਕਰਾਉਂਦਾ ਹੈ ਜਿਹੜੇ ਉਸ ਪ੍ਰਭੂ ਨੂੰ ਭਾਉਂਦੇ ਨੇ। ਤਾਂ ਇੱਥੇ ਗੁਰਦੇਵ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਅਸਲ ਦੇ ਅੰਦਰ ਰੱਬੀ ਰਜ਼ਾ ਦੇ ਅੰਦਰ ਤੁਰਨਾ ਹੀ ਪ੍ਰਭੂ ਦੀ ਕਿਰਪਾ ਦੇ ਪਾਤਰ ਬਣਨ ਦਾ ਰਾਹ ਹੈ। ਰੱਬੀ ਰਜ਼ਾ ਵਿੱਚ ਤੁਰਨਾ, ਜੀਵਨ ਜੀਣਾ ਹੀ ਅਸਲ ਜੀਵਨ ਹੈ।
ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਮਨਾਇਸੀ। ਜਿਹਨੂੰ ਪ੍ਰਭੂ ਆਪਣੀ ਰਜ਼ਾ ਵਿੱਚ ਤੋਰਦਾ ਹੈ, ਅਸਲ ਦੇ ਅੰਦਰ ਉਹ ਸੇਵਕ ਹੀ ਪ੍ਰਭੂ ਦੀ ਸੇਵਾ ਕਰਦਾ ਹੈ। ਯਾਨੀ ਰੱਬ ਦੀ ਰਜ਼ਾ ਦੇ ਵਿੱਚ ਤੁਰਨਾ ਹੀ ਰੱਬ ਦੀ ਅਸਲ ਸੇਵਾ ਹੈ। ਗੁਰੂ ਜੀ ਨੇ ਬਚਨ ਵੀ ਕੀਤਾ ਹੈ, ਹੁਕਮ ਮੰਨੈ ਹੋਵੈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਅਗਲੀ ਪੰਕਤੀ ਵਿੱਚ ਕਹਿ ਰਹੇ ਨੇ, ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਹੁਕਮ ਮੰਨਿਆ ਦਾ ਮਤਲਬ ਜੇ ਮਾਲਕ ਦੀ ਆਗਿਆ ਵਿੱਚ ਤੁਰੀਏ, ਜੇ ਰਜ਼ਾ ਦੇ ਵਿੱਚ ਰਾਜੀ ਰਹੀਏ, ਜੇ ਪ੍ਰਭੂ ਦੇ ਭਾਣੇ ਵਿੱਚ ਜੀਵਨ ਗੁਜ਼ਾਰੀਏ। ਪਰਵਾਨ ਦਾ ਮਤਲਬ ਕਬੂਲ, ਤਾਂ ਪ੍ਰਭੂ ਦੀ ਰਜ਼ਾ ਵਿੱਚ ਰਾਜੀ ਰਹਿਣ ਕਰਕੇ ਸੇਵਕ ਪ੍ਰਭੂ ਦੇ ਦਰ ਤੇ ਕਬੂਲ ਹੋ ਜਾਂਦਾ ਹੈ। ਯਾਨੀ ਉਹ ਇਨਸਾਨ ਹੀ ਪ੍ਰਭੂ ਦੇ ਦਰ ਤੇ ਕਬੂਲ ਹੈ ਜੋ ਰੱਬ ਦੀ ਰਜ਼ਾ ਭਾਣੇ ਵਿੱਚ ਤੁਰਦਾ ਹੈ। ਤਾਂ ਖਸਮੇ ਕਾ ਮਹਿਲ ਪਾਇਸੀ, ਤਾਂ ਉਹੀ ਬੰਦਾ ਰੱਬ ਦੇ ਮਹਿਲ ਸਰੂਪ ਨੂੰ ਪਾ ਸਕੇਗਾ ਜੋ ਰੱਬ ਦੀ ਰਜ਼ਾ ਭਾਣੇ ਵਿੱਚ ਤੁਰੇਗਾ, ਜੋ ਕੁਦਰਤ ਦੇ ਬੱਝਵੇਂ ਨੇਮਾਂ ਦੇ ਅੰਦਰ ਜ਼ਿੰਦਗੀ ਜੀਵੇਗਾ, ਜੋ ਪ੍ਰਭੂ ਦੀ ਰਜ਼ਾ ਭਾਣੇ ਵਿੱਚ ਤੁਰੇਗਾ, ਉਹ ਬੰਦਾ ਹੀ ਪ੍ਰਭੂ ਦੇ ਦਰ ਨੂੰ ਪਾਏਗਾ, ਪ੍ਰਾਪਤ ਕਰੇਗਾ, ਉਹੀ ਰੱਬ ਦੇ ਦਰ ਤੇ ਪ੍ਰਵਾਨ ਹੋਏਗਾ। ਖਸਮੈ ਭਾਵੈ ਸੋ ਕਰੇ, ਮਨਹੁ ਚਿੰਦਿਆ ਸੋ ਫਲ ਪਾਇਸੀ। ਮਨਹੁ ਚਿੰਦਿਆ ਦਾ ਮਤਲਬ ਮਨ ਭਾਉਂਦਾ, ਮਨ ਇੱਛਿਤ, ਦਿਲੋਂ ਸੋਚਿਆ ਹੋਇਆ, ਮਨੋਂ ਮੰਗੀ ਜੋ ਮੁਰਾਦ ਹੈ। ਜਦੋਂ ਸੇਵਕ ਉਹ ਹੀ ਕੰਮ ਕਰਦਾ ਹੈ ਜੋ ਖਸਮ ਨੂੰ ਚੰਗਾ ਲੱਗਦਾ ਹੈ, ਤਾਂ ਉਸ ਨੂੰ ਮਨ ਭਾਉਂਦਾ ਫਲ ਮਿਲ ਜਾਂਦਾ ਹੈ। ਯਾਨੀ ਜੋ ਸੇਵਕ ਪ੍ਰਭੂ ਦੀ ਰਜ਼ਾ ਭਾਣੇ ਵਿੱਚ ਤੁਰੇਗਾ ਤਾਂ ਉਹ ਮਨ ਇੱਛਿਤ ਫਲ ਪਾ ਲਏਗਾ। ਮਨ ਇੱਛਿਤ ਫਲ ਉਹਦਾ ਕੀ ਹੈ ਕਿ ਉਹਨੇ ਸਚਿਆਰ ਹੋਣਾ ਹੈ, ਪ੍ਰਭੂ ਦੇ ਵਿੱਚ ਮਿਲਣਾ ਹੈ, ਉਹ ਪ੍ਰਭੂ ਦੇ ਵਿੱਚ ਮਿਲ ਜਾਏਗਾ, ਉਹਨੂੰ ਮਾਣ ਮਿਲੇਗਾ, ਉਹਨੂੰ ਦੁਨੀਆ ਚੋਂ ਪਿਆਰ ਮਿਲੇਗਾ, ਉਹ ਸੰਸਾਰ ਵਿੱਚ ਰਹਿੰਦਾ ਜੀਵਨ ਮੁਕਤੀ ਹਾਸਲ ਕਰ ਲਏਗਾ। ਤਾਂ ਦਰਗਾਹ ਪੈਧਾ ਜਾਇਸੀ, ਇਹਨੂੰ ਬਹੁਤੇ ਵੀਰ ਦਰਗਹਿ ਪੜ੍ਹਦੇ ਨੇ, ਅਸਲ ਸ਼ਬਦ ਉਚਾਰਨ ਹੈ ਦਰਗਾਹ, ਪਰ ਜੇ ਕੋਈ ਦਰਗਹਿ ਵੀ ਪੜ੍ਹਦਾ ਹੈ ਤਾਂ ਵਿਵਾਦ ਵਾਲੀ ਗੱਲ ਨਹੀਂ, ਉਚਾਰਨ ਵਿੱਚ ਥੋੜ੍ਹਾ ਬਹੁਤਾ ਮਤਭੇਦ ਜਿਹੜਾ ਹੈ ਚੱਲਦਾ ਹੈ, ਲੇਕਿਨ ਜੋ ਵਿਚਾਰ ਹੈ, ਜੋ ਗੁਰੂ ਜੀ ਦੀ ਵਿਚਾਰਧਾਰਾ ਹੈ, ਉਹਦੇ ਵਿੱਚ ਫਰਕ ਅਰਥਾਂ ਵਿੱਚ ਨਹੀਂ ਪੈਣਾ ਚਾਹੀਦਾ। ਤਾਂ ਪੈਧਾ ਦਾ ਮਤਲਬ ਸਿਰੋਪਾਉ ਲੈ ਕੇ, ਯਾਨੀ ਇੱਜ਼ਤ ਦੇ ਨਾਲ। ਤਾਂ ਜਿਹੜਾ ਵੀ ਇਨਸਾਨ ਰੱਬੀ ਰਜ਼ਾ ਵਿੱਚ ਤੁਰੇਗਾ ਤਾਂ ਦਰਗਾਹ ਪੈਧਾ ਜਾਇਸੀ, ਉਹ ਪ੍ਰਭੂ ਦੀ ਦਰਗਾਹ ਦੇ ਅੰਦਰ ਇੱਜ਼ਤ ਦੇ ਨਾਲ ਜਾਏਗਾ। ਭਾਵ ਕਿ ਐਸਾ ਇਨਸਾਨ ਜਿਹੜਾ ਹੈ ਉਹ ਪ੍ਰਭੂ ਦੀ ਦਰਗਾਹ ਦੇ ਅੰਦਰ ਪ੍ਰਵਾਨ ਹੋ ਜਾਏਗਾ। ਤਾਂ ਗੁਰੂ ਜੀ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਇਸਤਰੀ ਔਰ ਇਸਤਰੀ ਪੁਰਸ਼ ਦੇ ਅੰਦਰ ਲਿੰਗ ਭੇਦ ਕਰਕੇ ਕਦੇ ਵੀ ਵਿਤਕਰਾ ਨਹੀਂ ਕੀਤਾ ਜਾ ਸਕਦਾ। ਔਰਤ ਜਾਤ ਨੂੰ ਕਦੇ ਵੀ ਨੀਵਾਂ ਔਰ ਮਾੜਾ ਨਹੀਂ ਕਿਹਾ ਜਾ ਸਕਦਾ, ਨਾ ਹੀ ਇਹਨੂੰ ਮਾੜੀ ਨਜ਼ਰ ਦੇ ਨਾਲ ਵੇਖਿਆ ਜਾ ਸਕਦਾ ਹੈ। ਔਰਤ ਰੱਬ ਦਾ ਰੂਪ ਹੈ, ਜਿਵੇਂ ਬੰਦਾ ਹੈ ਐਵੇਂ ਹੀ ਔਰਤ ਹੈ, ਇਹਨੂੰ ਸਮਾਨਤਾ ਮਿਲਣੀ ਚਾਹੀਦੀ ਹੈ। ਔਰ ਗੁਰੂ ਸਾਹਿਬ ਜੀ ਨੇ ਔਰਤ ਨੂੰ ਬਰਾਬਰ ਦੇ ਹੱਕ ਜਿਹੜੇ ਨੇ ਦਿੱਤੇ ਨੇ, ਮਿਲਣੇ ਚਾਹੀਦੇ ਨੇ। ਅੱਜ ਵੀ ਕਈ ਥਾਵਾਂ ਦੇ ਉੱਤੇ ਵਿਤਕਰਾ ਹੁੰਦਾ ਹੈ, ਜਿਹੜਾ ਵਿਤਕਰਾ ਨਹੀਂ ਹੋਣਾ ਚਾਹੀਦਾ। ਦੂਜੀ ਗੱਲ, ਜਾਤੀਵਾਦ ਕਰਕੇ ਕਿਸੇ ਨੂੰ ਉੱਚਾ ਔਰ ਨੀਵਾਂ ਨਹੀਂ ਸਮਝਿਆ ਜਾ ਸਕਦਾ ਕਿ ਇਹ ਬ੍ਰਾਹਮਣ ਉੱਚੀ ਜਾਤ ਦਾ ਹੈ ਤੇ ਇਹ ਸ਼ੂਦਰ ਨੀਵੀਂ ਜਾਤ ਦਾ ਹੈ। ਰੱਬ ਨੇ ਕੋਈ ਕਿਸੇ ਦੀ ਜਾਤ ਨਹੀਂ ਬਣਾਈ, ਕੇਵਲ ਕੁਦਰਤ ਨੇ, ਪ੍ਰਭੂ ਨੇ ਇਨਸਾਨ ਪੈਦਾ ਕੀਤੇ ਨੇ। ਇਹ ਜਾਤੀਵਾਦ ਤੇ ਵਰਨ ਵੰਡ ਤੇ ਹੋਰ ਜਿਹੜੇ ਵਿਤਕਰੇ ਨੇ, ਉਹ ਸਾਡੇ ਆਪਣੇ ਪੈਦਾ ਕੀਤੇ ਹੋਏ ਨੇ। ਇਹਨਾਂ ਵਿਤਕਰਿਆਂ ਕਰਕੇ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ। ਤੀਜੀ ਗੱਲ ਕਿ ਜੋ ਬਾਹਰੀ ਵਿਖਾਵਾ ਹੈ, ਧਾਰਮਿਕ ਪਹਿਨਾਵਾ ਹੈ, ਕੇਵਲ ਉਹ ਚਿੰਨ੍ਹ ਧਾਰਨ ਕਰਨ ਦੇ ਨਾਲ ਕੋਈ ਬੰਦਾ ਧਾਰਮਿਕ ਨਹੀਂ ਹੋ ਜਾਂਦਾ। ਜੇ ਉਸ ਦੀ ਸੋਚ, ਉਹਦੀ ਬੋਲਬਾਣੀ, ਉਹਦਾ ਬਿਹੇਵੀਅਰ ਚੰਗਾ ਨਹੀਂ ਹੈ, ਜੇ ਉਹਦੇ ਅੰਦਰ ਦਇਆ ਨਹੀਂ, ਸੰਤੋਖ ਨਹੀਂ, ਜਤ ਨਹੀਂ, ਜੇ ਉਹਨੇ ਆਪਣੇ ਗਿਆਨ ਇੰਦਰੀਆਂ ਦੇ ਉੱਤੇ ਕੰਟਰੋਲ ਨਹੀਂ ਕੀਤਾ ਔਰ ਜੇ ਉਹਦਾ ਆਚਰਨ ਉੱਚਾ ਨਹੀਂ ਹੈ, ਤਾਂ ਕੇਵਲ ਬਾਹਰੀ ਧਾਰਮਿਕ ਚਿੰਨ੍ਹ ਧਾਰਨ ਕਰਨ ਦੇ ਨਾਲ ਕੋਈ ਮਹਾਨ ਨਹੀਂ ਹੋ ਜਾਂਦਾ। ਅਸਲ ਇਨਸਾਨ ਉਹ ਹੈ, ਅਸਲ ਰੱਬ ਦਾ ਪਿਆਰਾ ਉਹ ਹੈ ਜੋ ਰੱਬ ਦੀ ਰਜ਼ਾ ਭਾਣੇ ਵਿੱਚ ਤੁਰਦਾ ਹੈ, ਰੱਬੀ ਗੁਣਾਂ ਨੂੰ ਮਨ, ਬਚਨ, ਕਰਮ ਕਰਕੇ ਇੰਪਲੀਮੈਂਟ ਕਰਦਾ ਹੈ।